ਬਾਈ ਮਜਬੂਰੀਆਂ ਸਾਰਿਆਂ ਦੀਆਂ ਹੁੰਦੀਆਂ ਨੇ, ਐਡੀ ਕੀ ਮਜਬੂਰੀ ਹੈਗੀ? ਤੇਰਾ ਬਾਪ ਮੇਰੇ ਲਵੇ ਕੰਮ ਕਰਦਾ ਸੀ, ਕਦੇ ਪੰਜੀ ਨਹੀਂ ਮੰਗੀ ਸੀ ਉਹਨੇ ਪਹਿਲਾਂ ਐਡਵਾਂਸ।
ਜਮੀ ਘਰ ਖਾ ਜਾਂਦੀਆਂ ਨੇ ਬਿਮਾਰੀਆਂ ਤਾਂ।
ਮਾਂ, ਮੈਂ ਨਾ ਜ਼ਮੀਨ ਜੀ ਦੇਖਣ ਜਾ ਰਿਹਾਗਾ, ਚਾਚੇ ਨੂੰ ਰਾਹ 'ਚ ਹੀ ਚੜਾ ਲੂੰਗਾ।
ਕਾਹਨੂੰ ਪੁੱਤ, ਉਰੀ ਲਿਆਈ, ਨਾਲੇ ਇੰਨਾ ਚਿਰ ਹੋ ਗਿਆ ਗਏ ਨੂੰ, ਨਾਲੇ ਮਿਲ ਜੂਗਾ ਉਹ, ਨਾਲੇ ਚਾਹ ਪਾਣੀ ਪੀ ਜੂਗਾ।
ਚੱਲ ਮੈਂ ਦੇਖਦਾ, ਮੈਂ ਫੋਨ ਕਰਕੇ ਦੇਖ ਲੈਣਾ।
ਹਾਂ, ਉਰਾਂ ਹੀ ਲਿਆ, ਹੋਰ ਉਰੀ ਬੁਲਾ ਲੈ।
ਚੱਲ ਮੈਂ ਦੇਖ ਲੈਣਾ ਕਰਕੇ ਫੋਨ ਚਾਚੇ ਨੂੰ।
ਚੱਲ ਮੈਂ ਤੈਨੂੰ ਚਾਹ ਬਣਾ ਕੇ ਲਿਆ।
ਹਾਂ, ਤੂੰ ਇਹਨੇ ਚਾਹ ਤਾਂ ਦੇਖ। ਹੈਲੋ, ਸਤਿ ਸ਼੍ਰੀ ਅਕਾਲ ਚਾਚਾ ਜੀ, ਹੋਰ ਠੀਕ ਹੋ? ਹਾਂਜੀ, ਬਸ ਮੈਂ ਤੁਰਨ ਲੱਗਿਆ ਸੀਗਾ, ਉਹ ਮੰਮੀ ਕਹਿੰਦੇ ਚਾਚਾ ਜੀ ਨੂੰ ਇੱਧਰ ਹੀ ਬੁਲਾ ਲੈ, ਨਾਲੇ ਮਿਲ ਜਾਣਗੇ, ਗੇੜਾ ਮਾਰ ਜਾਣਗੇ। ਅੱਛਾ ਚੱਲ ਫਿਰ ਐਂ ਕਰੋ, ਤੁਸੀਂ ਇੱਧਰ ਹੀ ਆ ਜਾਓ, ਆਪਾਂ ਫਿਰ ਇੱਧਰੋਂ ਇਕੱਠੀ ਵਗ ਚੱਲਾਂਗੇ। ਹਾਂ, ਕਦੋਂ ਕੁ ਤੱਕ ਆ ਰਹੇ ਹੋ? ਅੱਛਾ ਅੱਛਾ, ਚੱਲ ਫਿਰ ਆ ਜਾਓ ਆ ਜਾਓ। ਹਾਂ ਚਲੋ ਠੀਕ ਹੈ ਜੀ। ਲੈ, ਅਖਬਾਰ ਪੜ੍ਹ ਲਈ ਇਹਨੇ ਯਾਰ, ਖਾਸਾ ਟਾਈਮ ਹੋ ਗਿਆ, ਆਈ ਨਹੀਂ ਚਾਚਾ। ਉਹ ਆ ਗਿਆ ਚਾਚਾ। ਹੋਰ ਚਾਚਾ ਜੀ ਠੀਕ ਹੋ?
ਠੀਕ ਹੈ, ਹਾਂ ਵਧੀਆ ਪੁੱਤਰ, ਹੋਰ ਸੁਣਾ ਗੱਲਬਾਤ?
ਵਧੀਆ, ਬੈਠੋ ਬੈਠੋ।
ਕਿਵੇਂ ਆ ਕੰਮ ਕਾਰ, ਵਧੀਆ ਹੈਗਾ?
ਹਾਂ ਵਧੀਆ ਚੱਲੀ ਜਾਂਦਾ।
ਹੋਰ ਸੁਣਾ।
ਹੋਰ ਵਧੀਆ। ਮੈਂ ਪਹਿਲਾਂ ਤਾਂ ਤੁਹਾਨੂੰ ਉੱਧਰ ਹੀ ਚੜਾਉਣ ਲੱਗਿਆ ਸੀਗਾ, ਫਿਰ ਮੰਮੀ ਕਹਿੰਦੇ ਵੀ ਚੱਲ ਇੱਧਰ ਹੀ ਬੁਲਾ ਲੈ, ਨਾਲੇ ਮਿਲ ਜਾਣਗੇ।
ਅੱਛਾ, ਖੇਤੀ?
ਇੰਨਾ ਟਾਈਮ ਹੋ ਗਿਆ ਨਾ ਤੁਹਾਨੂੰ ਪਟਿਆਲੇ ਗਏ ਨੂੰ। ਲਿਆ
ਟਾਈਮ ਲੱਗਦਾ ਹੀ ਨਹੀਂ, ਮੈਂ ਵੀ ਤੇਰੇ ਵਾਂਗੂ ਕੰਮਾਂ ਕਾਰਾਂ 'ਚ ਬਹੁਤ ਬਿਜੀ ਰਹਿਣਾ ਗਾ।
ਉਹ।
ਮੈਂ ਸੋਚਿਆ ਸੀ ਵੀ ਚੱਲ ਪਿੰਡ ਬਾਗ ਚੱਲਦੇ ਆ, ਨਾਲੇ ਤੁਹਾਨੂੰ ਜ਼ਮੀਨ ਦਿਖਾ ਲਿਆਉਂ ਤੈਨੂੰ।
ਹਾਂ ਚਲੋ ਵਧੀਆ, ਨਾਲੇ ਗੇੜਾ ਮਾਰ ਲਿਆ, ਬਹੁਤ ਟਾਈਮ ਹੋ ਗਿਆ ਸੀ।
ਹੋਰ ਹਾਂ, ਹੋਰ ਮੰਮੀ ਕਿੱਥੇ ਆ ਤੇਰੀ?
ਮੰਮੀ ਬਸ ਅੰਦਰ ਹੀ ਸੀਗੇ, ਬੁਲਾਉਣਾ ਮੈਂ, ਚਾਹ ਚੂਹ ਨਾ ਬਣਾਉਣ ਲੱਗ ਗਏ। ਮੰਮੀ ਆਇਓ ਮਾੜਾ ਜਿਹਾ ਬਾਹਰੇ। ਲੈ ਆ ਗਈ ਮੰਮੀ।
ਹੋਰ ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ? ਸਤਿ ਸ੍ਰੀ ਅਕਾਲ।
ਹੋਰ ਠੀਕ ਹੈਗਾ, ਕੰਮ ਕਾਰ ਵਧੀਆ ਹੈ?
ਹਾਂ, ਹੋਰ ਠੀਕ ਹੈ, ਕੰਮ ਕਾਰ ਵਧੀਆ।
ਠੀਕ, ਚਲ ਕੋਈ ਨਾ ਜੀ, ਠੀਕ ਹੈ ਜੀ।
ਮੈਂ ਚਾਹ ਬਣਾਉਣ ਲੱਗ ਗਈ, ਮੈਂ ਛੇਤੀ ਜਾਣਾ ਤੁਸੀਂ ਨੇ। ਹਾਂ, ਹੋਰ ਸਭ ਠੀਕ
ਮੈਂ ਉਹੀ ਪੁੱਛ ਰਿਹਾ ਸੀ,
ਵਾਹ, ਹਾਂ ਸਭ ਠੀਕ ਨੇ, ਵਧੀਆ।
ਠਾਕ ਨੇ? ਅੱਛਾ,
ਮੈਂ ਉਹੀ ਪੁੱਛ ਰਿਹਾ ਸੀ, ਮੈਂ ਕਿਹਾ ਬਹੁਤ ਟਾਈਮ ਹੋ ਗਿਆ, ਆਈ ਨਹੀਂ ਹੈਗੇ।
ਹਾਂ,
ਹੋਰ
ਬਾ ਕੰਮਾਂ 'ਚ ਟਾਈਮ ਹੀ ਨਹੀਂ ਲੱਗਦਾ ਹੈਗਾ। ਮੈਂ ਸੋਚਿਆ ਸੀ ਚੱਲ ਅੱਜ ਚੱਲਦੇ ਆ, ਨਾਲੇ ਜ਼ਮੀਨ ਦਿਖਾ ਲਿਆਉਂਗਾ ਇਹਨੂੰ।
ਅਸੀਂ ਤਾਂ ਹੋਰ ਮੈਂ ਤਾਂ ਕਿਹਾ ਸੀ, ਮੈਂ ਘਰੀਂ ਬੁਲਾ ਲੈਣਾ ਤਾਂ ਮਿਲ ਜੂ। ਹੈਂ ਹੈਂ ਹੋਰ ਕਿਹੜਾ ਰੋਜ਼ ਆਉਂਦੇ ਹੋ, ਮਸਾਂ ਆਏ ਹੋ ਅੱਜ।
ਫੋਨ ਕਰਤਾ ਤੇ ਨੇ, ਮੈਂ ਕਿਹਾ ਚੱਲ ਹੋਰ।
ਚੱਲ ਨਾਲੇ ਤਾਂ ਘਰੇ ਆ ਗਏ, ਨਾਲੇ ਮਿਲ ਗਏ ਸਾਰਿਆਂ ਨੂੰ।
ਹੋਰ ਹਾਂ, ਬਸ ਇਹ ਉਲਝੀ ਜ਼ਿੰਦਗੀ ਉਲਝੀ ਪਈ ਹੈਗੀ, ਕੰਮਾਂ 'ਚ ਨਹੀਂ ਟਾਈਮ ਲੱਗਦਾ।
ਕਿਤੇ ਮਾਰ ਲਿਆ ਕਰੋ ਗੇੜਾ। ਨਾ ਕੰਮ ਤਾਂ ਹੀ ਰਹਿੰਦੇ ਹੁੰਦੇ ਨੇ, ਦੱਸ ਕਿੰਨਾ ਚਿਰ ਹੋ ਗਿਆ ਇਹਨੂੰ।
ਚਲ
ਚੱਲ ਮੈਂ ਰੋਟੀ ਬਣਾਉਣੀ ਹੈ ਤੁਹਾਡੇ ਵਾਸਤੇ।
ਰੋਟੀ ਨਹੀਂ ਖਾਣੀ ਹੈਗੀ, ਰੋਟੀ ਤਾਂ ਖਾ ਕੇ ਆਏ ਤੇ।
ਹਾਂ, ਥੋੜੀ ਥੋੜੀ ਖਾ ਲਿਓ, ਹੁਣ ਬਣਾ ਦਾਂਗੇ।
ਮੈਨੂੰ ਨਹੀਂ, ਮੈਨੂੰ ਵੀ ਕਾਹਲੀ ਹੈਗੀ।
ਅਸੀਂ ਹੁਣ ਜਾਂਦੇ ਹਾਂ ਚਾਹ ਪੀ ਕੇ, ਉੱਥੇ ਹੀ ਖਾ ਲਾਂਗੇ, ਉਹ ਲੇਟ ਹੋ ਰਹੇ ਹਾਂਗੇ।
ਚਲੋ ਚਲੋ ਵੀ ਚੰਗਾ।
ਚੱਲ ਕੋਈ ਨਹੀਂ, ਚੱਲੀਏ ਚਾਚਾ ਜੀ,
ਚਲੋ ਚਲੋ
ਫਿਰ ਮੁੜ ਆਵਾਂਗੇ ਟਾਈਮ ਨਾਲ ਆਪਾਂ।
ਚਲੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਦਾਣਾ ਸਿੱਟਿਆ?
ਹਾਂਜੀ ਹਾਂਜੀ ਵੀਰੇ,
ਐਂ ਕਰੀ, ਅਸੀਂ ਸਾਨੂੰ ਨਾ ਲੇਟ ਹੋ ਜੂਗਾ, ਟਾਈਮ ਲੱਗ ਜੂਗਾ ਉੱਥੇ। ਤੂੰ ਐਂ ਕਰ, ਕੱਖ ਪਾ ਲਈ ਮੈਸਾਂ ਨੂੰ।
ਕੋਈ ਗੱਲ ਨਹੀਂ।
ਠੀਕ ਹੈ? ਸਾਰਾ ਮੈਸਾਂ ਦਾ ਦੇਖ ਦੁਖ ਲਈ, ਨਾਲੇ ਹੋਰ ਵੱਢ ਲਈ ਕੱਲ੍ਹ ਜੋਗੇ।
ਠੀਕ ਹੈ ਵੀਰੇ, ਕੋਈ ਗੱਲ ਨਹੀਂ,
ਹਾਂ, ਚੱਲ ਵਗ ਜਾ।
ਹੋਰ ਇਹ ਮੁੰਡਾ ਨਵਾਂ ਰੱਖਿਆ ਹੈਗਾ ਇਹ?
ਹਾਂ, ਨਵਾਂ ਰੱਖ ਲਿਆ ਸੀਗਾ।
ਕਿੱਥੋਂ ਹੈਗਾ?
ਆ ਇੱਥੋਂ ਆਪਣੇ ਨਾਲ ਵਾਲੀ ਪਿੰਡ ਤੋਂ ਹੀ ਆ।
ਅੱਛਾ, ਮਾੜਾ ਜਿਹਾ ਧਿਆਨ ਨਾਲ ਰੱਖਿਆ ਕਰ ਦੇਖ ਕੇ, ਕਿਉਂ ਨੌਕਰਾਂ ਦੀਆਂ ਖਬਰਾਂ ਖੁਬਰਾਂ ਬਹੁਤ ਆਉਂਦੀਆਂ ਨੇ।
ਹਾਂ ਹਾਂ, ਨਾ ਨਾ, ਇਹ ਤਾਂ ਮੁੰਡਾ ਠੀਕ ਹੀ ਹੈਗਾ।
ਹੋਰ ਲਾਲਚ ਪਿੱਛੇ ਪਤਾ ਨਹੀਂ ਕੀ ਕੁਛ ਕਰਦੇ ਨੇ ਇਹ।
ਨਾ ਨਾ, ਠੀਕ ਆ। ਪਹਿਲਾਂ ਨਾ ਇਹਦਾ ਡੈਡੀ ਕੰਮ ਕਰਦਾ ਸੀ ਆਪਣੇ ਲਵੇ, ਹੁਣ ਇਹ ਉਮਰ ਡੈਡੀ ਡੈਥ ਹੋ ਗਈ ਤੇ ਹੁਣ ਮੁੰਡਾ ਕੰਮ ਕਰਨ ਲੱਗ ਗਿਆ।
ਅੱਛਾ, ਠੀਕ ਹੈ। ਤੇ ਤੁਰਕੀ ਜਾਣਾ ਹੈਗਾ ਆਪਾਂ ਨੇ ਕਾ
ਉਹ ਗੱਲਾਂ ਗੱਲਾਂ 'ਚ ਭੁੱਲ ਗਿਆ ਮੈਂ। ਚੱਲ ਗੱਡੀ ਕੱਢ ਕੇ ਲਿਆ।
ਲਿਆ ਕੇ?
ਹਾਂ, ਤੁਸੀਂ ਬਾਹਰ ਖੜੋ, ਮੈਂ ਲਿਆ ਹੈਗਾ।
ਕੋਈ ਨਾ।
ਮੈਂ ਕਿਹਾ ਚਾਚਾ ਨਹੀਂ ਆਇਆ, ਤੂੰ ਇਕੱਲੇ ਹੀ ਆ ਗਏ।
ਉਹ ਕੰਮ ਜਿਹਾ ਸੀਗਾ ਚਾਚੇ ਨੂੰ, ਫਿਰ ਉਹ ਪਟਿਆਲੇ ਹੀ ਲੰਘ ਗਿਆ। ਮੈਂ ਚਲੋ ਇੱਧਰ ਆ ਗਿਆ, ਤੂੰ ਸਾਡੇ ਇੱਥੇ।
ਫਿਰ ਰੋਟੀ ਰੂਟੀ ਖਾ ਕੇ ਵਗ ਜਾਂਦਾ।
ਚੱਲ ਕੋਈ ਨਾ, ਕੱਲ ਨੂੰ ਛੇਤੀ ਸੀ, ਕਾਹਲੀ ਸੀ ਉਹਨੂੰ।
ਮੈਂ ਉਧਰ ਦੀ ਉਧਰ ਹੀ ਖਾ।
ਹੂੰ, ਬੋਲੇ ਐਂ ਕਰੀ, ਆ ਗੱਡੀ ਨਾ ਮਾੜਾ ਜਿਹਾ ਸਾਫ਼ ਕਰਦੀ, ਅੰਦਰੋਂ ਵੀ ਦੇਖ ਲਈ, ਸਾਫ਼ ਕਰਦੀ ਚੰਗੀ ਤਰ੍ਹਾਂ, ਠੀਕ ਹੈ?
ਕੋਈ ਨਹੀਂ, ਕਰ ਦੇਣਾ ਜੀ ਮੈਂ।
ਚੱਲ ਠੀਕ ਹੈ,
ਠੀਕ ਹੈ ਜੀ।
ਚਲੋ ਚੱਕੋ।
ਪਿਆ ਇਸ ਤਾਂ ਲੱਗਦਾ ਪੈਸੇ ਨੇ। ਬਾਈ ਹੁਣੀ ਆਏ ਤੇ ਲੱਗਦਾ ਗੱਡੀ 'ਚ ਭੁੱਲ ਗਏ ਸਮਾਨ ਫਿਰ। ਚਲੋ ਕੋਈ ਨਹੀਂ, ਫੜਾ ਦਿੰਦਾ ਬਾਈ ਨੂੰ। ਬਾਈ ਬਾਹਰ ਆਇਓ ਜੀ ਮਾੜਾ ਜਿਹਾ। ਬਾਈ ਗੱਲ ਸੁਣਿਓ ਜੀ।
ਹਾਂ ਵੀਰੇ।
ਆ ਰਹਿ ਗਿਆ ਸੀ।
ਓਕੇ, ਪਰਸ ਰਹਿ ਗਈ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ।
ਠੀਕ, ਬਾਕੀ ਚੰਗੀ ਤਰ੍ਹਾਂ ਕਰਦੀ, ਠੀਕ ਹੈ? 28 ਚ ਜਾਏਗੀ, ਬਹੁਤ ਟਾਈਮ ਹੋ ਗਿਆ ਗੇੜਾ ਮਾਰੇ ਨੂੰ। ਹੋਰ ਬਾਈ?
ਹੋਰ ਕੀ ਹਾਲ ਚਾਲ ਆ ਬਾਈ ਹਰਸ਼?
ਵਧੀਆ ਵਧੀਆ।
ਹੋਰ
ਕੁਛ ਨਹੀਂ, ਬਸ। ਕਿੱਧਰ ਚਲੇ ਤੂੰ?
ਬਸ ਤੇਰੇ ਕੋਲ ਹੀ ਆਏ ਸੀ ਕੰਮ।
ਅੱਛਾ, ਕੀ ਕੰਮ ਦੀ?
ਉਹ ਥੋੜੀ ਮਾਇਆ ਜੀ ਰਹਿੰਦੀ ਦੀ ਲੋੜ ਸੀ, ਮੈਂ ਕਿਹਾ ਚੱਲ ਪੁੱਛ ਆਉਣਾ।
ਕਿਹੜੀ ਮਾਇਆ?
5000 ਰੁਪਏ ਰਹਿੰਦਾ ਸੀ ਆ।
5000 ਯਾਰ, ਹੋ ਤਾਂ ਗਿਆ ਤੇਰਾ ਹਿਸਾਬ?
7000 ਰੁਪਏ ਤੈਨੇ ਮੈਨੂੰ ਉਦਣ ਦਿੱਤਾ ਜਿੱਦਣ ਆਪਣੇ ਚਾਰ ਪਾਇਆ, ਤੇ 20,000 ਰੁਪਏ ਤੈਨੇ ਭੋਲੇ ਦੇ ਹੱਥ 'ਚ ਭੇਜਤਾ ਸੀ।
ਹਾਂ।
5000 ਰੁਪਏ ਰਹਿ ਗਏ ਸੀ ਆਪਣਾ, 32,000 ਰੁਪਏ ਬਣਦਾ ਸੀ 4 ਕਿੱਲਿਆਂ ਦਾ।
ਯਾਰ ਭੋਲੇ ਦੇ ਹੱਥ ਤਾਂ ਮੈਂ 25,000 ਭੇਜੇ ਤੈਨੂੰ।
ਮੈਨੂੰ ਤਾਂ ਭੋਲਾ ਬਾਈ 20 ਦੇ ਕੇ ਗਏ।
ਯਾਰ ਨਹੀਂ ਐ ਤਾਂ ਹੋ ਨਹੀਂ ਸਕਦਾ ਯਾਰ, ਮੈਂ 25,000 ਭੇਜਿਆ ਉਹਦੇ ਹੱਥ।
ਭੋਲੇ ਨੂੰ ਬੁਲਾ ਲੈ, ਭੋਲੇ ਨੂੰ ਪੁੱਛ ਲੈ, ਮੈਂ ਤਾਂ 20,000 ਰੁਪਏ ਦੇ ਕੇ ਗਿਆ ਭੋਲਾ।
ਯਾਰ ਭੋਲਾ ਤਾਂ ਹੁਣ ਹੈ ਨਹੀਂਗਾ ਉਰੇ।
ਫਿਰ ਮੈਨੂੰ ਨਹੀਂ ਪਤਾ ਬਾਈ, ਮੈਨੂੰ ਤਾਂ ਭੋਲਾ 20,000 ਰੁਪਏ ਦੇ ਕੇ ਗਿਆ, ਕਹਿੰਦਾ ਬਾਈ ਬਾਈ ਨੇ 20,000 ਰੁਪਏ ਦਿੱਤਾ, ਕਹਿੰਦਾ 5,000 ਰੁਪਏ, ਕਹਿੰਦਾ ਕੋਈ ਨਾ 5-4 ਦਿਨ ਲੈ।
ਅੱਛਾ ਬਾਈ, ਮੈਥੋਂ ਇੱਕ ਦਿਨ 5000 ਉਸੇ ਦਿਨ ਮੰਗ ਰਿਹਾ ਸੀਗਾ, ਕਹਿੰਦਾ ਮੈਨੂੰ ਲੋੜ ਹੈ, ਠੀਕ ਹੈ, ਤੇ ਮੈਂ ਦੋ ਵਾਰ 25,000 ਭੇਜਿਆ, ਮੈਨੂੰ ਲੱਗਦਾ ਉਹ ਚੋਂ ਕੱਢ ਗਿਆ ਉਹ ਪੈਸੇ।
ਮਾ ਯਾਰ, ਇਹੋ ਜਿਹਾ ਬੰਦਾ ਤਾਂ ਲੱਗਦਾ ਨਹੀਂ ਉਹ।
ਯਾਰ ਫਿਰ ਹੋਰ ਗਿਆ ਕਿੱਧਰ? ਮੈਂ ਤਾਂ 25 ਦੇ ਕੇ ਭੇਜਿਆਗਾ। ਯਾਰ ਉਹ ਤਾਂ ਵੈਸੇ ਮੈਂ ਤਾਂ ਆਪ ਹੈਰਾਨ ਹੂੰ ਤਾਂ ਵੇ ਇਮਾਨਦਾਰ ਬਹੁਤ ਹੈਗਾ ਉਹ।
ਚੱਲ ਆ ਜਾ, ਪੁੱਛ ਲੈਣਾ ਭੋਲੇ ਨੂੰ।
ਗੱਡੀ 'ਚ ਕਿਹੜਾ ਮੇਰੇ ਪੈਸੇ ਰਹਿ ਗਏ ਸੀਗੇ, ਮੈਨੂੰ ਸਾਰੇ ਦੇ ਸਾਰੇ ਵਾਪਸ ਉਵੇਂ ਹੀ ਫੜਾਤੇ। ਪਹਿਲਾਂ ਵੀ ਦੋ ਤਿੰਨ ਵਾਰ ਗੱਲ ਹੋਈ, ਉਹਨੇ ਮੈਨੂੰ ਕੋਈ ਐਵੇਂ ਦਾ ਪੈਸਾ ਚੱਕੀ ਨਹੀਂ ਕਦੇ ਹੋਈ ਨਹੀਂ।
ਚੱਲ ਆ ਜਾ, ਕੋਈ ਨਾ ਪੁੱਛ ਲੈਨੇ ਆ।
ਮੈਨੂੰ ਲੱਗਦਾ ਯਾਰ ਉਹ ਉਸੇ ਕੰਮ ਦੇ ਉਤਰਿਆ ਆ, ਪੈਸੇ ਚੱਕਣ ਵਾਲੀ ਦੇ।
ਚੱਲ ਆ ਜਾ ਫਿਰ, ਕੋਈ ਨਾ ਆਪਾਂ ਘਰੇ ਜਾ ਕੇ ਪੁੱਛ ਆਉਣੇ ਆ।
ਕੋਈ ਨਾ, ਚਲੋ ਤਾਂ ਮੈਂ ਪੁੱਛਦਾ ਜਾ ਕੇ।
ਚੱਲ ਆ ਜਾ।
ਉਹ ਮਾਂ, ਤੈਨੂੰ ਕਿੰਨੇ ਵਾਰੀ ਕਿਹਾ 20 ਦਿਨ ਤੇਰੇ ਆਪਰੇਸ਼ਨ ਨੂੰ ਹੋਏ ਨੇ ਹਜੇ, ਤੂੰ ਕਿਉਂ ਕੰਮ ਕਰਦੀ ਆ?
ਕੋਈ ਨਾ ਪੁੱਤ, ਹੁਣ ਤਾਂ 20 ਦਿਨ ਹੋ ਗਏ, ਹੌਲੀ ਹੌਲੀ ਮੈਂ ਕਰ ਲਿਆ ਕਰੂੰਗੀ।
ਡਾਕਟਰ ਨੇ 1.5 ਮਹੀਨੇ ਦਾ ਆਰਾਮ ਦੱਸਿਆ ਤੁਹਾਨੂੰ, ਤੁਸੀਂ ਹਜੇ 20 ਦਿਨ ਹੋਏ ਨੇਗੇ, ਕਿਉਂ ਕੰਮ ਕਰਦੀ ਆ? ਮੈਂ ਆਪੇ ਕਰ ਲੈਂਦਾ।
ਕੋਈ ਨਾ, ਐ ਮਾੜੇ ਮਾੜੇ ਨਾ ਮੈਂ ਹੌਲੀ ਹੌਲੀ ਕਰਦੀ ਆ।
ਲੈ ਮੈਨੂੰ ਫੜਾ ਇੱਧਰ। ਹੋਰ ਆ ਜਾ, ਬੈਠ ਮਾਂ, ਆ ਜਾ।
ਦੱਸ ਪੁੱਤ ਫਿਰ।
ਹੋਰ ਡਾਕਟਰ ਨੇ ਤੁਹਾਨੂੰ 1.5 ਮਹੀਨੇ ਦਾ ਆਰਾਮ ਦੱਸਿਆ ਹੈ।
ਉਹ ਕੋਈ ਨਾ ਪੁੱਤ, ਤੂੰ ਸਾਰਾ ਦਿਨ ਕਰਦਾ ਹੈ, ਬਾਹਰ ਵੀ ਕੰਮ ਕਰਦਾ ਹੈ।
ਨਾ ਨਾ ਮਾਂ, ਤਾਂ ਕੁਛ ਨਹੀਂ ਕਰਨਾ, ਮੈਂ ਆਪੇ ਕਰੂੰਗਾ ਸਾਰਾ ਕੰਮ, ਤੂੰ ਬਸ ਆਰਾਮ ਕਰ ਬਸ।
ਦੱਸ। ਠੀਕ ਥੱਕ ਕੇ ਆਉਣਾ।
ਚੱਲ ਆ ਜਾ, ਹਾਂ ਲੱਗ ਰਿਹਾ ਕੰਮ।
ਆਹ ਲੱਗ ਰਿਹਾ ਕੰਮ।
ਹੋਰ ਬਈ ਭੋਲੇ, ਕੀ ਹਾਲ ਚਾਲ ਹੈ?
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਵਧੀਆ ਵਧੀਆ। ਨਾ ਮੈਨੂੰ ਐਂ ਦੱਸ, 3-4 ਦਿਨ ਹੋ ਗਏ ਆਈ ਨਹੀਂ ਰਿਹਾ ਕੰਮ ਤੇ।
ਬਸ ਘਰ ਦੇ ਕੰਮਾਂ 'ਚ ਬਿਜੀ ਸੀਗਾ ਜੀ।
ਅੱਛਾ ਚਲੋ, ਕੰਮ ਕਾਰ ਤਾਂ ਹੁੰਦੀ ਰਹਿੰਦੇ ਨੇ। ਨਾ ਮੈਨੂੰ ਐਂ ਦੱਸ, ਜੇ ਤੈਨੂੰ ਪੈਸੇ ਨਹੀਂ ਦਿੱਤੇ ਇਹਦਾ ਮਤਲਬ ਤੂੰ ਚੋਰੀਆਂ ਕਰਨ ਲੱਗ ਜਾਏਗਾ?
ਨਾ ਬਾਈ ਜੀ, ਮੈਂ ਤਾਂ ਕੋਈ ਚੋਰੀ ਨਹੀਂ ਕੀਤੀ ਜੀ।
ਦੱਸ ਬਾਈ।
ਬਾਈ ਤੂੰ ਮੈਨੂੰ ਉਦੋਂ ਪੈਸੇ ਕਿੰਨੇ ਦੇ ਕੇ ਆਇਆ ਸੀਗਾ? 20,000 ਦੇ ਕੇ ਆਇਆ ਸੀ।
ਹਾਂਜੀ ਵੀਰੇ।
ਮੈਂ ਤੈਨੂੰ 25,000 ਦਿੱਤਾ ਸੀ।
ਫਿਰ ਇਹ ਕਹਿੰਦਾ 25,000 ਦਿੱਤਾ ਸੀ।
ਨਾ ਮੈਨੂੰ ਐਂ ਦੱਸ, ਅੱਡੀ ਅੱਡੀ ਕੀ ਮਜਬੂਰੀ ਪੈ ਗਈ ਵੀ ਤੂੰ ਚੋਰੀਆਂ ਕਰਨ ਲੱਗ ਗਿਆ ਹੁਣ? ਜੇ ਮੈਂ ਤੈਨੂੰ ਪੈਸੇ ਨਹੀਂ ਦਿੱਤੇ, ਜਵਾਬ ਦੇ ਤਾ, ਤੂੰ ਆਹ ਕੁਛ ਕਰੇਗਾ? ਪਹਿਲਾਂ ਤੇਰਾ ਬਾਪ ਇੰਨਾ ਇਮਾਨਦਾਰ ਹੁੰਦਾ ਸੀਗਾ, ਕਦੇ ਇਹੋ ਜਿਹੀ ਗੱਲ ਵੀ ਨਹੀਂ ਆਉਣ ਦਿੱਤੀ ਹੈਗੀ।
ਨਾ ਜੇ ਕੋਈ ਐਸੀ ਵੈਸੀ ਗੱਲ ਸੀ, ਤੂੰ ਮੈਨੂੰ ਕਹਿੰਦਾ ਵੀ ਬਾਈ ਮੈਨੂੰ 5,000 ਦੀ ਲੋੜ ਹੈ, ਮੇਰੇ ਤੋਂ ਲੈ ਜਾਂਦਾ। ਮੈਂ ਕਿਹੜਾ ਤੈਨੂੰ ਜਵਾਬ ਦਿੰਦਾ ਸੀਗਾ?
ਜੇ ਆਹੀ ਗੱਲ, ਮੈਂ ਤੇਰੇ ਬਾਪ ਦੇ ਮੂੰਹ ਨੂੰ ਤੈਨੂੰ ਰੱਖ ਲਿਆ ਆਪਦੇ ਲਵੇ ਕੰਮ ਤੇ।
ਕੀ ਹੋ ਗਿਆ ਪੁੱਤ? ਹੈ?
ਬਸ ਬਈ ਹੁਣ ਰਹਿ ਕੀ ਗਿਆ, ਮੈਂ ਤਾਂ ਬਸ ਤੂੰ ਰਹਿਣ ਦੇ, ਮੇਰੇ ਕੰਮ ਤੇ ਆਈ ਨਾ ਅੱਗੇ ਤੋਂ। ਚਲ ਆ ਯਾਰ ਚੱਲੀਏ।
ਉਹ ਚੱਲ ਯਾਰ ਹਰਸ਼, ਐਂ ਕਾਹਨੂੰ, ਕੋਈ ਮਜਬੂਰੀ ਹੋਊਗੀ ਤਾਂ ਹੀ ਐ। ਆਪਣੇ ਨਾਲ ਪੀੜ੍ਹੀਆਂ ਦੇ ਵਰਤਦੇ ਹੁੰਦੇ ਨੇ ਇਹ। ਜੇ ਕੋਈ ਉਹ ਹੋਊਗੀ ਤਾਂ ਹੀ ਉਹ ਕਰਿਆ, ਅੱਗੇ ਨਾ ਕਰੇ ਪਿੱਛੇ ਨਾ ਕਰੇ ਨੇ। ਉਹਲੇ ਗੱਲ ਕੀ ਸੀ, ਗੱਲ ਤਾਂ ਦੱਸਾ।
ਵੀਰੇ ਗੱਲ ਐ ਹੋਈ।
ਲੈ ਮਾਂ, ਗੋਲੀ ਲੈ ਜਾ।
ਆ ਗੋਲੀਆਂ ਜਦੋਂ ਤਾਂ ਨਾ ਮੈਂ ਜਮੀ ਅੱਕੀ ਪਈ ਆ, ਮੈਂ ਤਾਂ ਦੁਖੀ ਆ ਗਈ। ਕਰ ਲੈ ਪੁੱਤ ਕੋਈ ਹੀਲਾ, ਪੈਸਿਆਂ ਦਾ ਬਣਦਾ ਨਹੀਂ ਕਿਤੋਂ।
ਕੋਈ ਨਾ ਮਾਂ, ਕਰਾਉਣਾ ਇਲਾਜ ਤੇਰਾ। ਮੈਂ ਪੁੱਛਦਾ ਬਾਈ ਨੂੰ, ਪੈਸੇ ਪੁੱਛਦਾ ਅੱਜ।
ਹੋਰ ਪੁੱਤ, ਵੱਡੇ ਸਰਦਾਰ ਦਾ ਨਾ ਸੁਭਾਅ ਬਹੁਤ ਵਧੀਆ ਸੀਗਾ, ਇਹਦਾ ਥੋੜਾ ਜਿਹਾ ਹੋਰ ਤਰ੍ਹਾਂ ਦਾ ਸੁਭਾਅ ਹੈ, ਪਤਾ ਨਹੀਂ ਦਊਗਾ ਕਿ ਨਾ।
ਕੋਈ ਨਾ ਮਾਂ, ਇੰਨਾ ਵੀ ਨਹੀਂ ਖਰਾਬ, ਬਾਈ ਦੇ ਦੂਗਾ ਪੈਸੇ, ਕੋਈ ਨਾ।
ਇੱਥੋਂ ਮੇਰਾ ਪੈਂਡਾ ਛੁੱਟ ਜਿਆ ਦਰਦ ਤੋਂ, ਮੈਂ ਸੌਖੀ ਹੋ ਜਾ ਪੁੱਤ, ਮੈਂ ਤਾਂ ਬਾਹਲੀ ਔਖੀ ਰਹਿਣੀ ਆ।
ਯਾਰ ਕਰਕੇ ਦੇਖ ਲਾ ਉਹਨਾਂ ਨੂੰ ਫੋਨ, ਪੰਜਵਾਂ ਦਿਨ ਹੋ ਗਿਆ ਅੱਜ, ਠੇਕੇ ਨੂੰ ਫੋਨ ਪੈਸੇ ਨਹੀਂ ਦਿੰਦੇ ਹੈਗੇ। ਹੈਲੋ, ਹਾਂ ਗੁਰਦੇਵ ਬਾਈ ਜੀ। ਹਾਂ ਵਧੀਆ ਵਧੀਆ। ਉਹ ਯਾਰ ਬਾਈ, ਮੈਂ ਤਾਂ ਯਾਰ ਇੱਕ ਕੰਮ ਆ, ਤੈਨੂੰ 5 ਦਿਨ ਹੋ ਗਏ ਯਾਰ ਕਹਿੰਦੇ ਨੂੰ। ਉਹ ਯਾਰ ਪੈਸੇ ਦੇ ਦਿਓ ਯਾਰ ਠੇਕੇ ਵਾਲੇ, ਮੈਂ ਅੱਗੇ ਵੀ ਹਿਸਾਬ ਕਰਨਾ ਹੋਣਾ ਆ, ਆਪਣਾ ਚਾਰਜਰ ਲਾਇਆ ਦੀ ਯਾਰ, ਉਹਨਾਂ ਨੂੰ ਵੀ ਦੇਣੇ ਨੇ ਯਾਰ ਪੈਸੇ। ਬਾਈ ਯਾਰ ਇਹ ਕੀ ਗੱਲ ਹੋਈ? ਪਹਿਲਾਂ ਤਾਂ ਤੁਸੀਂ ਮੈਨੂੰ ਕਹੀ ਗਏ ਵੀ ਚਾਰ ਕੱਲ੍ਹ ਨੂੰ ਦੇ ਦਾਂਗੇ, ਕੱਲ੍ਹ ਨੂੰ ਦੇ ਦਾਂਗੇ, ਹੈਂ ਅੱਜ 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 ਪੈਸੇ ਦੇਣੇ ਤੇ ਅੱਜ ਫੇਰ ਤੁਸੀਂ ਜਵਾਬ ਦੇਈ ਜਾਂਦੇ ਹੋ। ਬਾਈ ਮਜਬੂਰੀਆਂ ਸਾਰਿਆਂ ਦੀਆਂ ਹੁੰਦੀਆਂ ਨੇ, ਐਡੀ ਕੀ ਮਜਬੂਰੀ ਹੈਗੀ? ਚੱਲ ਮੈਨੂੰ ਐ, ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਇੱਕ ਦਿਨ ਦੇ ਦਿਓ ਵੀ ਹਾਂ ਭਾਈ ਆਹ ਦਿਨ ਤੇਰੇ ਪੈਸੇ ਆ ਜਾਣਗੇ, ਚੱਲ ਮੈਂ ਤੁਹਾਨੂੰ ਫੋਨ ਨਹੀਂ ਕਰਦਾ। ਉਹ ਫਿਰ ਤੁਸੀਂ ਦਿਨ ਦੇ ਕੇ ਵੀ ਇਹ ਬਾਅਦ ਯਾਰ ਪੈਸੇ ਨਹੀਂ ਦੇ ਰਹੇ ਹੈਗੇ ਨਾ। ਮੈਨੂੰ ਐ ਦੱਸੋ, ਅੱਗੇ ਤੋਂ ਲੈ ਲਓਗੇ ਫਿਰ ਤੁਸੀਂ ਮੇਥੋਂ ਠੇਕੇ ਤੇ ਜ਼ਮੀਨ? ਯਾਰ ਫਿਰ ਲੜਨ ਵਾਲੀ ਯਾਰ ਉਹ ਲੜਾਂ ਨਾ, ਹੋਰ ਦੱਸ ਕੀ ਕਰਾਂ? ਬੰਦਾ ਠੇਕੇ ਤੇ ਜ਼ਮੀਨ ਦਿੰਦਾ ਵੀ ਚੱਲ ਚਾਰ ਪੈਸੇ ਆਉਂਦੇ ਹੋਣਗੇ ਹਨਾ, ਕਿਸੇ ਕੰਮ ਲੱਗ ਜਾਣਗੇ। ਯਾਰ ਜਦੋਂ ਲੋੜ ਹੁੰਦੇ ਤੁਸੀਂ ਦਿੰਦੇ ਨਹੀਂ ਹੈਗੇ ਬੰਦੇ ਨੂੰ ਪੈਸੇ। ਹੁਣ ਮੇਰੀ ਗੱਲ ਸੁਣੋ, ਮੈਂ ਮੇਰੀ ਗੱਲ ਪਹਿਲਾਂ ਮੇਰੀ ਗੱਲ ਸੁਣੋ। ਆਪ ਮੈਂ ਜੀਰੀ ਆਪਣਾ ਮੱਕੀ ਦਾ ਚਾਰ ਜਿਹਾ ਪਵਾਇਆ ਸੀਗਾ, ਉਹ ਬੰਦਾ ਮੈਨੂੰ ਰੋਜ਼ ਫੋਨ ਕਰਕੇ ਕਹਿੰਦਾ ਹੈਗਾ। ਹੁਣ ਮੈਨੂੰ ਐਂ ਦੱਸ ਦੇ ਮੈਂ ਕਿੰਨੇ ਕ ਮੈਂ ਉਹਨੂੰ ਲਾਰੇ ਲਵਾਂ? ਯਾਰ ਬਾਈ ਮੈਥੋਂ ਦੇਖੋ ਹੋਰ ਦਾ ਖੜਾ ਨਹੀਂ ਆਂਦਾ, ਮੈਨੂੰ ਤੂੰ ਅੱਜ ਪੈਸੇ ਪਾ ਦੇ ਯਾਰ। ਯਾਰ ਆਹ ਕੀ ਗੱਲ ਬਣੀ ਯਾਰ? ਪਹਿਲਾਂ ਫਿਰ ਮੈਨੂੰ ਤੂੰ ਕਿਉਂ ਕਿਹਾ ਦੀ ਵੀ ਮੈਂ ਕੱਲ੍ਹ ਨੂੰ ਦੇ ਦੂੰਗਾ ਜਾਂ ਪਰਸੋਂ ਨੂੰ ਦੇ ਦੂੰਗਾ? ਹੁਣ ਤੇਰੀ ਮਹੀਨੇ ਤੱਕ ਗੱਲ ਜਾ ਰਹੀ। ਬਾਈ ਮੈਂ ਤੈਨੂੰ ਕੱਲ ਦਾ ਟਾਈਮ ਦਿੰਦਾ, ਕੱਲ ਨੂੰ ਮੈਨੂੰ ਪੈਸੇ ਮੇਰੇ ਦੇ ਦੇ, ਠੀਕ ਹੈ? ਮੈਂ ਮਹੀਨਾ ਮੂਨਾ ਵੇਟ ਨਹੀਂ ਕਰਨੀ। ਮੈਂ ਵੀਰੇ ਅੱਗੇ ਵੀ ਦੇਖਣਾ, ਮੇਰਾ ਸਰਕਲ ਹਿਲਦਾ ਹੈਗਾ। ਅੱਗੇ ਤੇ ਲੈ ਲਓਗੇ ਫਿਰ ਠੇਕੇ ਤੇ ਤੁਸੀਂ ਜ਼ਮੀਨ? ਯਾਰ ਕੋਰਾ ਕਰਾਰਾ ਹੋਣਾ ਪੈਂਦਾ ਬਾਈ, ਫਿਰ ਤਾਂ ਹੀ ਠੀਕ ਆਉਂਦੇ ਹੋ। ਭੋਲੇ ਬੰਦੇ ਨੂੰ ਫਿਰ ਤੁਸੀਂ ਕਾਹਨੂੰ, ਫਿਰ ਤੁਸੀਂ ਤਾਂ ਹੀ ਤਾਂ ਮਾਂਜਦੇ ਹੋ ਤੁਸੀਂ।
ਚੱਲ ਬਾਈ, ਮੇਰੀ ਗੱਲ ਸੁਣ, ਮੈਨੂੰ ਕੱਲ੍ਹ ਨੂੰ ਸ਼ਾਮ ਨੂੰ ਪੈਸੇ ਦੇ ਦੀ ਵੀਰੇ, ਜਿੱਥੋਂ ਮਰਜ਼ੀ ਹੀਲਾ ਕਰ ਬਾਈ। ਪਤਾ ਕਿਉਂ, ਮੇਰਾ ਵੀ ਯਾਰ ਸਰਕਲ ਹੱਲ ਰਿਹਾ ਹੈਗਾ। ਆਹੋ ਚੱਲ ਕੀ ਆ ਯਾਰ, ਤੂੰ ਦਿਮਾਗ ਖਰਾਬ ਕਰ ਦਿੰਦੇ ਨੇ ਸਵੇਰੇ ਸਵੇਰੇ। ਚੱਲ ਮੱਕੀ ਵਾਲਿਆਂ ਦਾ ਹਿਸਾਬ ਜਿਆਦਾ ਕਰਦਾ ਯਾਰ, ਦੇ ਦੀ ਉਹਨਾਂ ਨੂੰ ਪੈਸੇ। ਚੱਲ ਅੰਦਰੋਂ ਦੇ।
ਯਾਰ ਬਾਈ ਨਾਲ ਗੱਲ ਕਰੀ ਨਾ ਲਵਾਂ, ਅੱਗੇ ਤਨਖਾਹ ਚੋਂ ਕਟਾ ਦੂੰਗਾ ਪੈਸੇ, ਹੁਣ ਲੋੜ ਆ ਪੈਸਿਆਂ ਦੀ।
ਬੋਲੇ।
ਹਾਂਜੀ ਬਾਈ।
ਬੋਲੇ, ਐਂ ਕਰ, ਆ ਆਪਣੇ ਹੈਰੀ ਕੇ ਨਾ ਤੂੰ ਪੈਸੇ ਫੜਾਇਆ ਜਾ ਕੇ, ਆਪਾਂ ਚਾਰ ਨਹੀਂ ਪਵਾਇਆ ਸੀ ਉਹਨਾਂ ਤੋਂ, 25,000 ਰੁਪਏ ਰਹਿੰਦਾ ਹੈਗਾ, ਆ ਫੜਾਇਆ।
ਠੀਕ ਹੈ ਬਾਈ।
ਹੁਣੇ ਜਾਏਗਾ? ਆ ਨਿਬੜ ਗਿਆ ਤੇਰਾ ਕੰਮ?
ਹਾਂਜੀ ਹਾਂਜੀ ਵੀਰੇ, ਇਹ ਤਾਂ ਹੋ ਗਿਆ।
ਐਂ ਕਰ ਤੂੰ ਫਿਰ ਹੁਣੇ ਜਾਇਆ, ਜਾ ਕੇ ਫੜਾਇਆ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਬਾਈ।
ਠੀਕ ਹੈ।
ਗੱਲ ਸੁਣੋ ਜੀ,
ਹਾਂ
ਗੱਲ ਕਰਨੀ ਸੀ ਵੀਰੇ ਤੁਹਾਡੇ ਨਾਲ ਇੱਕ ਜੀ।
ਹਾਂ ਬੋਲ ਬਾਈ, ਕੀ ਗੱਲ ਹੈ?
ਵੀਰੇ ਮੈਨੂੰ 5000 ਰੁਪਇਆ ਚਾਹੀਦਾ ਸੀਗਾ ਜੀ,
5000? ਤੂੰ 5000 ਦਾ ਹੁਣ ਕੀ ਕਰਨਾ
ਲੋੜ ਸੀਗੀ ਵੀਰੇ, ਜ਼ਰੂਰੀ ਸੀਗਾ ਬਾਈ,
ਯਾਰ? ਆ ਤੂੰ ਮੈਥੋਂ 4-5 ਦਿਨ ਪਹਿਲਾਂ ਤਾਂ ਯਾਰ 1000 1200 ਲੈ ਕੇ ਹਟਿਆ, ਫਿਰ ਇਹ ਬਾਅਦ ਮੈਥੋਂ 3000 ਰੁਪਏ ਲਏਗਾ। ਇਹੋ ਜਿਹਾ ਤੂੰ ਕੀ ਕਰੀ ਜਾਂਦਾ ਹੈਗਾ?
ਜ਼ਰੂਰੀ ਸੀਗਾ ਵੀਰੇ, ਕਰ ਦਿੰਦੇ ਬਾਈ ਬਣੇ ਯਾਰ।
ਨਾ ਨਾਲੇ ਮੈਂ ਤੈਨੂੰ 5000 ਕਿਵੇਂ ਦੇ ਦਾਂ? ਤੇਰਾ ਹਜੇ ਮਹੀਨਾ ਪੂਰਾ ਨਹੀਂ ਹੋਇਆ ਹੈਗਾ। ਤੇਰਾ ਬਾਪ ਮੇਰੇ ਲਵੇ ਕੰਮ ਕਰਦਾ ਸੀ, ਕਦੇ ਪੰਜੀ ਨਹੀਂ ਮੰਗੀ ਸੀ ਉਹਨੇ ਪਹਿਲਾਂ ਐਡਵਾਂਸ। ਮਹਾ ਚੱਲ 1000 ਰੁਪਏ ਦੀ ਬੰਦੇ ਨੂੰ ਲੋੜ ਪਈ ਹੋਊਗੀ, ਮੈਂ ਦੇਤਾ ਉਦੋਂ।
ਉਹਨੇ ਤਾਂ ਕਦੇ ਮੈਥੋਂ ਪੰਜੀ ਨਹੀਂ ਮੰਗੀ ਹੈਗੀ।
ਤੂੰ ਤਾਂ ਯਾਰ ਅੱਗੋਂ ਅੱਗੇ ਵਧੀ ਜਾਂਦਾ ਹੈਗਾ, ਐਵੇਂ ਕੰਮ ਚੱਲਦੇ ਹੁੰਦੇ ਨੇ। ਮੇਰੀ ਗੱਲ ਸੁਣ ਲੈ, ਨਾਲੇ ਕੰਮ ਕਰ ਲੈ, ਮਹੀਨਾ ਪੂਰਾ ਕਰ ਲੈ, ਫੇਰ ਉਹਦੇ ਤੇ ਜਿਹੜੀ ਤਨਖਾਹ ਬਣਦੀ ਤੇਰੀ ਲੈ ਜੀ।
ਠੀਕ ਆ ਬਾਈ। ਯਾਰ ਕਿਵੇਂ ਕਰਾਂ ਪੈਸਿਆਂ ਦਾ, ਬਾਈ ਨੇ ਵੀ ਜਵਾਬ ਦੇ ਦਿੱਤਾ ਯਾਰ, ਮਾਂ ਦੇ ਇਲਾਜ ਵਾਸਤੇ ਵੀ ਪੈਸੇ ਚਾਹੀਦੇ ਨੇ। ਇਹ 25,000 ਹੈ, ਜੇ ਮੈਂ 5,000 ਰੱਖ ਲਾਂ, 20 ਬਾਈ ਨੂੰ ਦੇ ਦਿੰਦਾ, ਜਦੋਂ ਮੇਰਾ ਮਹੀਨੇ ਦਾ ਹਿਸਾਬ ਹੋਊਗਾ ਫਿਰ ਬਾਈ ਨੂੰ ਉਹਦੇ ਚੋਂ 5,000 ਦੇ ਦੂੰਗਾ। ਉਹ ਲੱਗ ਰਹੇ ਨੇ ਬਾਈ ਹੋਰੀ ਚਾਰ ਪਾਉਣ, ਉੱਥੇ ਹੀ ਫੜਾ ਦੇਣਾ ਚੱਲ ਪੈਸੇ। ਲਿਆ ਆਉਂਦਾ ਬਾਈ। ਹੈਰੀ ਬਾਈ ਰੁਕੀ।
ਹੋਰ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ, ਹੋਰ ਠੀਕ ਹੋ?
ਵਧੀਆ। ਹਾਂ, ਵਧੀਆ।
ਆ ਅਰਸ਼ ਬਾਈ ਨੇ ਪੈਸੇ ਫੜਾਏ ਸੀ ਵੀਰੇ, 20,000 ਰੁਪਇਆ ਵੀਰੇ, ਇਹ 5 ਰਹਿ ਗਿਆ, 25 ਸੀ ਤੁਹਾਡਾ।
ਅੱਛਾ। ਹਾਂ ਹਾਂ, ਬਸ ਠੀਕ ਹੈ।
ਹਾਂਜੀ ਵੀਰੇ, ਬਾਕੀ ਕਰ ਲਾਂਗਾ ਬਾਈ। ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ, ਬਸ ਬਸ, ਕੋਈ ਗੱਲ ਨੀ।
ਦਰਦ ਕਿਵੇਂ ਮਾਂ ਹੁਣ?
ਬਸ ਪੁੱਛਣਾ ਪੁੱਤ, ਮੈਂ ਤਾਂ ਅੱਜ ਤੜਫਾ ਰੱਖੀ ਆ। ਬਣੇ ਆ ਪੁੱਤ ਕੋਈ ਹੀਲਾ?
ਹਾਂ ਮਾਂ, ਮੈਂ ਲੈ ਆਇਆ, 5000 ਦਾ ਤਾਂ ਹੀਲਾ ਬਣ।
ਕੁਛ ਪੁੱਤ ਮੇਰੇ ਕੋਲ ਪਏ ਨੇ, ਦੇਖ ਲੈ ਪੁੱਤ, ਮੇਰਾ ਤਾਂ ਪੈਂਡਾ ਛਡਾ, ਮੈਂ ਤਾਂ ਬਹੁਤ ਔਖੀ ਹੋ ਰਹੀ ਆ, ਦਰਦ ਨੇ ਤੜਫਾ ਰੱਖੀ ਆ ਮੈਂ ਤਾਂ ਪੁੱਤ। ਕਰ ਕੁਛ ਪੁੱਤ ਡਾਕਟਰ ਕੋਲ, ਮੈਨੂੰ ਤਾਂ ਛੇਤੀ ਲੈ ਜਾ।
ਕਰਦਾ ਮਾਂ, ਮੈਂ ਫੋਨ ਕਰਦਾ ਡਾਕਟਰ।
ਹਾਂ, ਮੈਂ ਬਹੁਤ ਔਖੀ ਆ ਪੁੱਤ।
ਹੈਲੋ, ਹਾਂਜੀ ਡਾਕਟਰ, ਸਤਿ ਸ਼੍ਰੀ ਅਕਾਲ ਜੀ। ਸਫੀਪੁਰ ਕਲਾਂ ਤੋਂ ਗੱਲ ਕਰ ਰਹੇ ਸੀਗੇ ਜੀ। ਮਾਤਾ ਦੇ ਇਲਾਜ ਲਈ ਕਿਹਾ ਸੀ ਤੁਹਾਨੂੰ ਜੀ, ਉਹ ਪੈਸੇ ਦਾ ਇੰਤਜ਼ਾਮ ਹੋ ਗਿਆ ਸੀਗਾ ਜੀ। ਹਾਂਜੀ, ਸਾਨੂੰ ਅਪੋਇੰਟਮੈਂਟ ਦੱਸ ਦਿਓ ਜੀ, ਕਦੋਂ ਤੱਕ ਤੁਸੀਂ ਕਰ ਦੋਗੇ ਜੀ ਮਾਤਾ ਦਾ? ਕੱਲ੍ਹ ਨੂੰ ਜੀ? ਠੀਕ ਹੈ ਜੀ, ਮੈਂ ਕੱਲ੍ਹ ਨੂੰ ਲੈ ਆਉਣਾ ਮੰਮੀ ਨੂੰ ਜੀ। ਠੀਕ ਹੈ ਜੀ।
ਕੀ ਕਹਿੰਦਾ ਪੁੱਤ ਡਾਕਟਰ?
ਮਾਂ, ਡਾਕਟਰ ਕਹਿੰਦਾ ਕੱਲ੍ਹ ਨੂੰ ਆਪਰੇਸ਼ਨ ਕਰ ਦਾਂਗੇ ਆਪਾਂ, 10 ਵਜੇ ਸ਼ੁਰੂ ਹੋ ਜਾਣਾ ਆਪਰੇਸ਼ਨ।
ਹਾਂ, ਅੱਛਾ
ਚੱਲ ਮਾਂ, ਤੂੰ ਟੈਨਸ਼ਨ ਨਾ ਲੈ, ਤੂੰ ਆਰਾਮ ਕਰ ਹੁਣ, ਠੀਕ ਆ? ਨਹੀਂ ਮੈਂ ਰੋਟੀ ਰੂਟੀ ਦੇਖਦਾ, ਮੈਂ ਬਣਾਉਂਦਾ।
ਠੀਕ। ਨਾ ਪੁੱਤ, ਰੋਟੀ ਤਾਂ ਤੇਰੀ ਮੈਂ ਬਣਾਤੀ ਔਖੀ ਸੌਖੀ ਨੇ। ਮੈਂ ਕਿਹਾ ਨਾਲੇ ਤਾਂ ਵਿਚਾਰਾ ਉੱਧਰ ਕਰਕੇ ਆਂਦਾ, ਨਾਲੇ ਕਰਕੇ ਪਹਿਲਾਂ ਜਾਂਦਾ। ਪੁੱਤ ਮੈਥੋਂ ਤਾਂ ਤੈਨੂੰ ਦੇਖਿਆ ਵੀ ਨਹੀਂ ਜਾਂਦਾ ਵੀ ਮੈਂ ਤੇਰਾ ਕੁਝ ਵੀ ਨਹੀਂ ਕਰ ਸਕਦੀ ਹੈਗੀ।
ਕਾਹਨੂੰ ਤੂੰ ਇਹ ਕੰਮ ਕਰਦੇ ਹੁੰਦੇ, ਮੈਂ ਆਪੇ ਕਰ ਲੈਂਦਾ।
ਕਾਹਨੂੰ ਪੁੱਤ?
ਹੁਣ ਉਰੇ ਦੇਖ ਲੈ ਕਿਹਦੀ ਗਲਤੀ ਹੈ।
ਇੱਕ ਤਾਂ ਬਾਈ ਸਾਨੂੰ ਮਜ਼ਦੂਰਾਂ ਨੂੰ ਗਰੀਬੀ ਮਾਰ ਜਾਂਦੀ ਆ, ਇੱਕ ਅਸੀਂ ਸਰਦਾਰਾਂ ਤੋਂ ਆਸ ਲਾਉਂਦੇ ਆ ਕਿ ਸਾਨੂੰ ਪੈਸੇ ਦੇਣਗੇ, ਉੱਤੋਂ ਸਾਨੂੰ ਟਾਈਮ ਤੇ ਪੈਸੇ ਨਹੀਂ ਮਿਲਦੇ ਬਾਈ। ਹੁਣ ਬੰਦਾ ਕਰੇ ਤਾਂ ਕੀ ਕਰੇ ਜੀ।
ਬਈ ਚੱਲ ਯਾਰ ਮਜਬੂਰੀ ਤਾਂ ਹੈਗੀ ਤੀ, ਪਰ ਤੇਰੀ ਵੀ ਗਲਤੀ ਕਰ ਲੈ, ਤੈਨੂੰ ਮਾੜਾ ਜਿਹਾ ਦੱਸ ਕੇ ਉਹ ਕਰਨਾ ਚਾਹੀਦਾ। ਬਾਕੀ ਬਾਈ ਹਰਸ਼ ਜਦੋਂ ਅਗਲੇ ਨੇ ਤੇਰੇ ਤੋਂ ਮੰਗੇ ਤੇ ਫਿਰ ਤੈਨੂੰ ਕੀ 5000 ਨਾਲ ਕਿੰਨਾ ਕੁ ਫਰਕ ਪੈਂਦਾ
ਉਹ ਯਾਰ ਉਦੋਂ ਨਾ ਮੇਰੀ ਠੇਕੇ ਵਾਲਿਆਂ ਨਾਲ ਪੈ ਗਈ ਲੜਾਈ ਯਾਰ, ਉੱਪਰੋਂ ਇਹਨੇ ਪੈਸੇ ਮੰਗ ਲਏ ਭੋਲੇ ਨੇ, ਉਹ ਯਾਰ ਫਿਰ ਮੈਨੂੰ ਪਤਾ ਨਹੀਂ ਲੱਗਿਆ ਯਾਰ, ਮੇਰਾ ਸਾਰਾ ਗੁੱਸਾ ਇੱਧਰ ਉਤਰ ਗਿਆ। ਜੇ ਮੈਨੂੰ ਇਹ ਗੱਲ ਵੀ ਐਂ ਦੱਸ ਦਿੰਦਾ ਵੀ ਐਂ ਕਰਕੇ ਵੀ ਮਾਂ ਬਿਮਾਰ ਹੈ ਉਹਦੇ ਵਾਸਤੇ ਚਾਹੀਦੇ ਨੇ, ਫਿਰ ਵੀ ਮੈਂ ਦੇ ਦਿੰਦਾ ਯਾਰ ਪੈਸੇ, ਮੈਨੂੰ ਨਹੀਂ ਸੀ ਪਤਾ।
ਯਾਰ? ਇਹਨੇ ਵਿਚਾਰੇ ਨੇ ਇਹੀ ਕਰਨਾ, ਇਹੀ ਖਾਣਾ ਹੈਗਾ। ਤੈਨੂੰ ਵੀ ਚਾਹੀਦਾ ਹੈ ਵੀ ਜੇ ਉਹਨੇ ਮੰਗੇ ਨੇ ਕਿਸੇ ਮਜਬੂਰੀ ਕਰਕੇ ਹੀ ਮੰਗੇ ਹੋਣਗੇ, ਤੇਰੇ ਵਰਗੇ ਬੰਦਿਆਂ ਕਰਕੇ ਇਹੋ ਜਿਹੇ ਕੰਮ ਕਰਨੇ ਪੈਂਦੇ ਨੇ ਇਹਨਾਂ ਨੂੰ।
ਚੱਲ ਕੋਈ ਨਾ, ਚੱਲ ਕੋਈ ਨਾ ਭੋਲੇ, ਤੂੰ ਮੈਨੂੰ ਮਾਫ ਕਰ, ਮੇਰੀ ਬਹੁਤ ਵੱਡੀ ਗਲਤੀ ਹੈ ਇਹ। ਤੂੰ ਐਂ ਕਰ, ਤੈਨੂੰ ਹੋਰ ਪੈਸਿਆਂ ਦੀ ਲੋੜ ਹੈ ਤਾਂ ਮੈਨੂੰ ਦੱਸ, ਠੀਕ ਹੈ? ਮੈਂ ਤੈਨੂੰ ਸਾਰੇ ਪੈਸੇ ਦਿੰਦਾ,
ਬਸ ਜੀ, ਬਹੁਤ ਧੰਨਵਾਦ ਜੀ।
ਨਾਲੇ ਤੂੰ ਕੱਲ੍ਹ ਤੋਂ ਕੰਮ ਤੇ ਆ ਜਾਇਆ ਕਰੀ, ਠੀਕ ਹੈ?
ਠੀਕ ਹੈ ਜੀ।
ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਜੀ, ਜੇ ਮੇਰੇ ਕੋਈ ਵੀ ਪੈਸੇ ਪੂਸੇ ਦੀ ਲੋੜ ਹੈਗੀ ਹੋਰ ਹਨਾ, ਮੈਨੂੰ ਦੱਸ ਦਿਓ।
ਬਸ ਪੁੱਤ ਦੇਖ ਲੈ, ਅਸੀਂ ਕਦੋਂ ਦੇ ਤੁਹਾਡੇ ਕੰਮ ਕਰਦੇ ਆਂ, ਕਦੇ ਇਹੀ ਜੀ ਗੱਲ ਸੁਣੀ ਹੈ? ਮੇਰਾ ਪੁੱਤ ਇਹੋ ਜਿਹੇ ਕੰਮ ਹੀ ਨਹੀਂ ਕਰਦਾ ਹੈਗਾ।
ਨਾ ਮਾਸੀ, ਇਹੀ ਗੱਲ ਹੈ ਵੀ ਅਸੀਂ ਕਦੋਂ ਦੇ ਵਰਤਦੇ ਹਾਂ, ਆਪਾਂ ਪੀੜ੍ਹੀਆਂ ਦੇ ਵਰਤਦੇ ਹਾਂ, ਤਾਂ ਹੀ ਮੈਂ ਇਹਨੂੰ ਕਿਹਾ ਸੀ ਮੈਂ ਭੋਲਾ ਇਹੋ ਜਿਹਾ ਬੰਦਾ ਹੀ ਨਹੀਂਗਾ।
ਹਾਂ ਪੁੱਤ, ਪਤਾ ਤਾਂ ਮੈਨੂੰ ਇਹਨੂੰ ਐਸੀ ਮੈਂ ਮੋੜ ਦੂੰਗਾ ਆਪਦੇ ਉਹਨਾਂ ਪੈਸਿਆਂ ਚੋਂ।
ਚੱਲ ਕੋਈ ਨਾ ਮਾਸੀ।
ਚੱਲ ਕੋਈ ਨਾ, ਆ ਜੀ, ਠੀਕ ਹੈ, ਜਦੋਂ ਕੰਮ ਨਿਬੜ ਗਿਆ।
ਕੋਈ ਨਹੀਂ,
ਕਦੇ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ।
ਕੋਈ ਨਹੀਂ ਜੀ, ਮਾਫ
ਠੀਕ।
ਚੱਲ ਬਾਈ ਭੋਲੇ, ਜੇ ਕੋਈ ਉਹ ਹੁੰਦੀ ਹੈ,
ਕਰੋ ਜੀ ਮੈਨੂੰ, ਭੋਲੇ ਮਾਫ ਕਰ ਦੇ, ਠੀਕ ਹੈ ਬਈ।
ਕੋਈ ਨਹੀਂ, ਠੀਕ ਹੈ ਜੀ, ਕੋਈ ਗੱਲ ਨਹੀਂ ਵੀਰੇ, ਠੀਕ ਹੈ ਜੀ।
ਜੇ ਕੋਈ ਕੰਮ ਹੁੰਦਾ ਤਾਂ ਮੈਨੂੰ ਦੱਸ ਦਿਆ ਕਰ। ਠੀਕ ਆ ਬਾਈ।